ਭੈਣਾਂ ਅਤੇ ਭਰਾਵਾਂ ਨੇ ਵੀ ਛੱਡਿਆ ਸਾਥ ਹੈ ਸਾਵਾਂ ਨੇ ਵੀ। ਭੈਣਾਂ ਅਤੇ ਭਰਾਵਾਂ ਨੇ ਵੀ ਛੱਡਿਆ ਸਾਥ ਹੈ ਸਾਵਾਂ ਨੇ ਵੀ। ਜਿੱਥੇ ਸਾਨੂੰ ਲੋੜ ਪਈ, ਉੱਥੇ ਛੱਡਿਆ ਸਾਥ ਦੁਆਵਾਂ ਨੇ ਵੀ। ਭਾਗਾਂ ਵਾਲੇ ਬੇਭਾਗੇ ਹੋ ਗਏ, ਛੱਡਿਆ ਸਾਥ ਇਸਾਵਾਂ ਨੇ ਵੀ। ਬੌਣੀਆਂ ਸੀ ਜੋ ਸਾਡੇ ਅੱਗੇ, ਘੇਰਿਆ ਉਹਨਾਂ ਬਲਾਵਾਂ ਨੇ ਵੀ। ਵੇਖ ਮੁਸੀਬਤ ਸਾਡੇ ਉੱਤੇ ਬਦਲਿਆ ਰੁੱਖ ਹਵਾਵਾਂ ਨੇ ਵੀ। ਕੱਲੇ ਤੇ ਕਮਜ਼ੋਰ ਵੇਖ ਕੇ ਫਾਇਦਾ ਚੱਕਿਆ ਕਾਂਵਾਂ ਨੇ ਵੀ। ਠੋਕਰਾਂ ਖਾ ਕੇ ਆਈਆਂ ਅਕਲਾਂ, ਦਿੱਤੀ ਜ਼ਿੰਦਗੀ ਬਦਲ ਸੁਝਾਵਾਂ ਨੇ ਵੀ। ਧੁੱਪਾਂ ਵਿੱਚ ਪਕਾਇਆ ਹੌਸਲਾ, ਛੱਡਿਆ ਸਾਥ ਸੀਸਾਵਾਂ ਨੇ ਵੀ। ਘੁੱਪ ਹਨੇਰਾ ਰੋਕ ਨ ਸਕਿਆ, ਉਲਝਾਇਆ ਸੀ ਰਾਵਾਂ ਨੇ ਵੀ। ਟੁਕੜਿਆਂ ਦੇ ਵਿੱਚ ਵੰਡ ਗਈ ਹਿੰਮਤ, ਸ਼ੁਰੂ ਕਰਤਾ ਮਰਨਾ ਚਾਵਾਂ ਨੇ ਵੀ। ਵੀਰਪਾਲ ਭੱਠਲ ਨੂੰ ਆਖ ਬੇਵਫਾ, ਛੱਡ ਦਿੱਤਾ ਸਾਥ ਵਫਾਵਾਂ ਨੇ ਵੀ। ਕਲਮ ਬਣੀ ਮੇਰੇ ਵਜ੍ਹਾ ਜਿਉਣ ਦੀ, ਦਿੱਤਾ ਸਾਥ ਕਵਿਤਾਵਾਂ ਨੇ ਵੀ। ਕਲਮ ਬਣੀ ਮੇਰੇ ਜਿਉਣ ਦੀ ਵਜ੍ਹਾ, ਦਿੱਤਾ ਸਾਥ ਕਵਿਤਾਵਾਂ ਨੇ ਵੀ। ਸੋ ਇਹ ਚੰਦ ਲਾਈਨਾਂ ਕਵਿਤਾ ਦੇ ਰੂਪ ਵਿੱਚ ਗਾਉਣ ਦਾ ਯਤਨ ਕੀਤਾ ਹੈ। ਤੁਹਾਨੂੰ ਵਧੀਆ ਲੱਗੀਆਂ ਤਾਂ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।